ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। ਢਾਣੀ ਮੋਹਣਾ ਰਾਮ ਦੇ ਵਿੱਚ ਮੈਂ ਮੌਜੂਦ ਹਾਂ। ਸਕੂਲ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਹਾਂ, ਜਿੱਥੇ ਤੁਹਾਨੂੰ ਦਿਖਾ ਰਿਹਾ ਕਿ ਸਕੂਲ ਦੀ ਸਫਾਈ ਸ਼ੁਰੂ ਹੋ ਗਈ ਹੈ। ਸਕੂਲ ਦੇ ਵਿੱਚ ਜਿਹੜਾ ਪਾਣੀ ਜਿਹੜਾ ਭਰ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਇੱਥੇ ਹਾਲਾਤ ਜਿਹੜੇ ਆ ਉਹ ਕਾਫੀ ਖਰਾਬ ਹੋ ਗਏ ਸੀ ਤੇ ਅੱਜ ਅਸੀਂ ਫੇਰ ਪਹੁੰਚੇ ਹਾਂ ਇੱਥੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਸਕੂਲ ਦੇ ਵਿੱਚ ਜਿਹੜਾ ਸਫਾਈ ਦਾ ਕੰਮ ਜਿਹੜਾ ਚੱਲ ਰਿਹਾ ਹੈ। ਸਕੂਲ ਸ਼ੁਰੂ ਹੋਣ ਜਾ ਰਹੇ ਹੈ ਤੇ ਸਕੂਲ ਦੇ ਵਿੱਚ ਜਿਹੜਾ ਸਫਾਈ ਜਿਹੜਾ ਕੀਤੀ ਜਾ ਰਹੀ ਹੈ। ਤਾਂ ਇਹ ਹਾਲਾਤ ਬਣੇ ਹੋਏ ਹੈ ਜੀ ਸਕੂਲ ਦੇ ਵਿੱਚ। ਹਾਲਾਤ ਜਿਹੜੇ ਵਿਗੜ ਗਏ ਸੀ, ਉਸ ਨੂੰ ਸੁਧਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟੀਚਰਸ ਵੀ ਇੱਥੇ ਨਾਲ ਲੱਗੇ ਹੋਏ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ। ਜੀ ਮੈਮ, ਕੀ ਨਾਮ ਤੁਹਾਡਾ ਜੀ?
ਸੀਮਾ ਰਾਣੀ।
ਮੈਮ, ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ? ਬਾੜ੍ਹ ਦਾ ਪਾਣੀ ਕਿੰਨਾ ਕੁ ਭਰ ਗਿਆ ਸੀ ਸਕੂਲ ਦੇ ਵਿੱਚ?
ਬਾੜ੍ਹ ਦਾ ਪਾਣੀ ਸਰ, ਸਾਡੇ ਸਕੂਲ ਗਰਾਊਂਡ ਦਾ ਤਿੰਨ ਤਿੰਨ ਫੁੱਟ ਹੈਗਾ ਸੀ ਤੇ ਜਿਹੜਾ ਇੱਥੇ ਡੇਢ ਡੇਢ ਫੁੱਟ ਇੱਥੇ ਅੰਦਰ ਸੀ।
ਜੀ। ਕਲਾਸ ਕਲਾਸਰੂਮ 'ਚ ਜੀ?
ਕਲਾਸਰੂਮ ਵਿੱਚ ਐਂਟਰ ਕੀਤਾ, ਪਰ ਉੱਥੇ ਅੱਧਾ ਕੁ ਮਤਲਬ ਫੁੱਟ ਤੱਕ ਹੋਣਾ, ਜ਼ਿਆਦਾ ਨਹੀਂ ਹੋਣਾ।
ਮਤਲਬ ਪਾਣੀ ਵੜ ਗਿਆ ਸੀ ਅੰਦਰ?
ਪਾਣੀ ਵੜ ਗਿਆ ਸੀ ਅੰਦਰ। ਕਮਰੇ ਦੇ ਸਾਈਡ ਵਾਲੀਆਂ ਨੀਹਾਂ ਤੇ ਪਤਾ ਚੱਲਦਾ, ਉਹ ਥੋੜਾ ਥੋੜਾ ਗੈਪ ਛੱਡ ਗਈਆਂ।
ਅੱਛਾ ਜੀ।
ਨੀਹਾਂ, ਉਹ ਉਹ ਵਾਲਾ ਪਿੱਲਰ ਸਾਰਾ ਕਰੈਕ ਹੋ ਗਿਆ, ਅੰਦਰ ਫਰਸ਼ ਸਾਰਾ ਹੀ ਅਹ, ਨੀਵਾਂ ਹੋ ਗਿਆ, ਅਲਮਾਰੀਆਂ ਟੇਢੀਆਂ ਹੋਈਆਂ ਪਈਆਂ ਨੇ ਸਾਰੀਆਂ।
ਜੀ, ਤੇ ਨੁਕਸਾਨ ਵੀ ਕਾਫੀ ਮਤਲਬ ਹੋ ਗਿਆ ਸਕੂਲ ਦਾ?
ਹਾਂਜੀ, ਨੁਕਸਾਨ ਹੋ ਗਿਆ ਕਾਫੀ।
ਜੀ, ਤਾਂ ਹੁਣ ਤੁਸੀਂ ਸਫਾਈ ਵਗੈਰਾ ਕਰਾ ਰਹੇ ਹੋ, ਕਦੋਂ ਤੋਂ ਸਕੂਲ ਸ਼ੁਰੂ ਹੋਣ ਜਾ ਰਹੇ ਹੈ?
ਸਕੂਲ ਕੱਲ੍ਹ ਤੋਂ ਸ਼ੁਰੂ ਹੋ ਰਿਹਾ ਜੀ, ਅੱਜ ਸਫਾਈ ਹੋ ਜਾਏਗੀ, ਕੱਲ੍ਹ ਤੋਂ ਸਕੂਲ ਸ਼ੁਰੂ ਹੋਣਾ।
ਠੀਕ ਹੈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਪਿੱਲਰ ਜਿਹੜੇ ਆ ਉਹ ਕਰੈਕ ਹੋ ਗਏ ਹੈ, ਬਿਲਡਿੰਗ ਦਾ ਜਿਹੜਾ ਨੁਕਸਾਨ ਜਿਹੜਾ ਹੋ ਗਿਆ, ਕਮਰਿਆਂ ਦੀਆਂ ਨੀਹਾਂ ਵੀ ਜਿਹੜੀਆਂ ਉਹ ਬੈਠਣੀਆਂ ਸ਼ੁਰੂ ਹੋ ਗਈਆਂ। ਹਾਲਾਤ ਦੇਖ ਲਓ ਜੀ ਕਿਸ ਤਰ੍ਹਾਂ ਦੇ ਨੇ, ਫਰਸ਼ ਜਿਹੜਾ ਟੁੱਟ ਗਏ ਨੇ ਤੇ ਦਫ਼ਤਰ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤੁਹਾਨੂੰ ਆ ਪਿੱਲਰ ਦਿਖਾ ਦਈਏ ਜੀ। ਪਿੱਲਰ ਜਿਹੜਾ ਸਕੂਲ ਦਾ ਜਿਹੜਾ ਬਿਲਡਿੰਗ ਦੇ ਵਿੱਚ ਲਗਾਇਆ ਗਿਆ ਸੀ, ਟੁੱਟ ਗਿਆ ਜੀ ਤੇ ਦਫ਼ਤਰ ਦੇ ਵਿੱਚ ਵੀ ਪਾਣੀ ਭਰ ਗਿਆ ਸੀ ਤੇ ਸਾਰਾ ਕੁਝ ਅਸਤ ਵਿਅਸਤ ਹੋ ਗਿਆ, ਜਿਸ ਨੂੰ ਹੁਣ ਸੁਧਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ। ਤਾਂ ਸਾਬਕਾ ਸਰਪੰਚ ਪਿੰਡ ਦੇ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ ਇੱਥੇ?
ਬਹੁਤ ਜੀ ਪਾਣੀ ਬੁਰਾ ਹਾਲ ਹੋ ਗਿਆ ਜੀ, ਥਾਂ ਮਕਾਨ ਸਾਰਿਆਂ ਡਿੱਗ ਪਏ। ਦੇਖੋ ਜੀ, ਅਸੀਂ ਪ੍ਰਾਇਮਰੀ ਸਕੂਲ 'ਚ ਮੌਜੂਦਾ ਹੈ ਸਰ, ਵੀ ਆਹ ਪਿੱਲਰ ਸਾਹਮਣੇ ਜਿਹੜੇ ਫਰਸ਼ ਵਗੈਰਾ ਬਹਿ ਗਏ ਹੈ, ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋ ਗਿਆ, ਫਸਲਾਂ ਦਾ ਬਹੁਤ ਜ਼ਿਆਦਾ ਸਫਾਇਆ ਹੋ ਗਿਆ ਜੀ।
ਹੂੰ
ਕੋਈ ਕਿਸੇ ਤਰ੍ਹਾਂ ਦਾ ਮਾਲ ਪਸ਼ੂ ਜਿਹੜੇ ਹੈਗੇ ਆ ਬੰਨੇ ਆ, ਪਰ ਅਸੀਂ ਮਜਬੂਰਨ ਕਾਰਨ ਸਾਨੂੰ ਜਿਹੜੇ ਹੈਗੇ ਆ, ਬੱਚਿਆਂ ਦੇ ਅੱਗੇ ਪੇਪਰ ਹੈਗੇ ਆ ਸਰ, ਸਕੂਲ ਦੀ ਸਫਾਈਆਂ ਕਰਵਾ ਰਹੇ, ਟੀਚਰ ਵਗੈਰਾ ਆਏ ਹੋਏ ਆ, ਪਰ ਸਾਨੂੰ ਅਸੀਂ ਇਹ ਗੱਲ ਕਰਨੇ ਵੀ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਨਹੀਂ ਇੱਥੇ ਆਇਆ ਜਾਂ ਕਿਸੇ ਦਾ ਨਫਾ ਨੁਕਸਾਨ ਹੋਇਆ ਕਿਸੇ ਤਰ੍ਹਾਂ ਦਾ, ਕੋਈ ਅਜੇ ਕੋਈ ਇਸ ਤਰ੍ਹਾਂ ਦੀ ਇਨਕੁਆਇਰੀ ਨਹੀਂ ਕੀਤੀ ਗਈ ਜੀ।
ਹੂੰ ਜੀ, ਮੰਗ ਕੀ ਹੈ ਤੁਹਾਡੀ, ਕੀ ਕੀਤਾ ਜਾਣਾ ਚਾਹੀਦਾ ਉਹਨਾਂ?
ਸਾਡੀ ਮੰਗ ਹੈਗੀ ਹੈ ਜੀ, ਜਿਨ੍ਹਾਂ ਦੇ ਥਾਂ ਮਕਾਨ ਆ ਕੇ ਦੇਖਣ, ਮੌਜੂਦਾ ਵੇਖ ਕੇ ਉਹਨਾਂ ਦੀ ਰਿਪੋਰਟ ਕਰਨ ਜੀ, ਵੇਖ ਕੇ ਵੀ ਕਿਹਨਾਂ ਦੇ ਮਕਾਨ ਥਾਂ ਮਕਾਨ ਡਿੱਗੇ ਹੈ ਜੀ, ਮਕਾਨ ਡਿੱਗੇ ਹੈ, ਕੋਈ ਫਲੱਸ਼ਾਂ ਵਗੈਰਾ ਡਿੱਗੇ ਹੈ, ਖੂਹੀਆਂ ਬਹਿ ਗਈਆਂ ਹੈ, ਪਿੱਲਰ ਵਗੈਰਾ ਡਿੱਗੇ ਹੈ ਜੀ। ਆਹ ਤੁਹਾਨੂੰ ਦਿਖਾਉਂਦੇ ਜੀ, ਆਪਾਂ ਸਾਈਡ ਤੇ ਆਈ ਸ਼ਾਮ ਆਪਾਂ ਖੜੇ ਦੇ ਕੋਲ ਆਪਾਂ ਫਰਸ਼ ਥੱਲੇ ਬੈਠ ਕੇ ਤਾਂ ਬ- ਬਰਾਂਡਾ 'ਚ ਕੋਸ਼ਿਸ਼ ਹੋਏਗੀ ਵੀ ਪਿੱਲਰ ਡਿੱਗਣ ਵਾਲੇ ਹੋ ਗਏ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜੋ ਪ੍ਰਾਇਮਰੀ ਸਕੂਲ ਦੇ ਵਿੱਚ ਮੌਜੂਦ ਹੈ, ਸਾਡੇ ਜਿੰਨਾ ਵੀ ਜਾਂ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਸਾਡਾ ਆ ਕੇ ਜਿਹੜਾ ਪ੍ਰਸ਼ਾਸਨ ਆ ਕੇ ਦੇਖੇ, ਜਿਹੜੇ ਸਾਡੇ ਥਾਂ ਮਕਾਨ ਜਿਹੜੇ ਨੇ, ਮਕਾਨ ਸਾਰੇ ਦਰੀੜਾਂ ਪੈ ਗਈਆਂ, ਕਈ ਦੀਵਾਰ ਡਿੱਗੀਆਂ ਪਈਆਂ, ਡਿੱਗ ਗਈਆਂ ਨੇ, ਮਕਾਨ ਦੀਆਂ ਛੱਤਾਂ ਡਿੱਗ ਗਈਆਂ ਨੇ, ਟੋਇਲਟ ਦੀਆਂ ਖੂਹੀਆਂ ਬਹਿ ਗਈਆਂ, ਕੋਈ ਟੋਇਲਟ ਡਿੱਗ ਗਏ ਨੇ। ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਛੋਟੇ ਛੋਟੇ ਬੱਚਿਆਂ ਨੂੰ ਅਸੀਂ ਬਾਹਰ ਰੱਖਿਆ ਹੋਇਆ, ਬਹੁਤ ਬੁਰਾ ਹਾਲ ਹੈ, ਸਮੈਲ ਬੜੀ ਗੰਦੀ ਆਉਂਦੀ, ਬੜਾ ਪਾਣੀ ਖਰਾਬ ਹੋ ਚੁੱਕਾ ਜੀ।
ਹੁਣ ਜਿਵੇਂ ਬਿਲਡਿੰਗ ਦੀ ਹਾਲਾਤ ਖਸਤਾ ਹੈ ਜੀ, ਕੱਲ ਨੂੰ ਕੋਈ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੋਏਗਾ ਜੀ?
ਇਹ ਜੀ ਪ੍ਰਸ਼ਾਸਨ ਹੋਏਗਾ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਆ ਕੇ ਵੇਖੇ ਜੀ।
ਹੂੰ
ਪ੍ਰਾਇਮਰੀ ਸਕੂਲ ਦੇ ਵਿੱਚ ਸਾਡਾ ਛੋਟੇ ਛੋਟੇ ਬੱਚੇ ਜੇ ਟੀਚਰ ਤਾਂ ਮਜਬੂਰ ਨੇ, ਉਹ ਤਾਂ ਡਿਊਟੀ ਉਹਨਾਂ ਕਰਨੀ ਜੀ, ਉਹਨਾਂ ਆਉਣਾ ਹੀ ਪੈਣਾ ਸੀ, ਚਲੋ ਲਾਗੇ ਪੇਪਰ ਹੈਗੇ ਸੀ, ਪੇਪਰ ਕਰਨੇ।
ਹੂੰ
ਅਸੀਂ ਤਾਂ ਕਹਿੰਦੇ ਸਾਡੇ ਜੋ ਇਸ ਸੁਵਿਧਾ ਹੈਗੀ ਹੈ, ਇੱਥੇ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਜੀ ਕੋਈ, ਜਾਂ ਕੋਈ ਰਾਸ਼ਨ ਵਗੈਰਾ ਹੈ ਜਾਂ ਕੋਈ ਅਫਸਰ ਹੈ ਨੇ, ਅਸੀਂ ਪ੍ਰਾਇਮਰੀ ਸਕੂਲ ਦਾ ਸਾਨੂੰ ਇੱਥੇ ਰਾਹਤ ਕੈਂਪ ਦਿੱਤਾ ਜਾਵੇ, ਜਿਹੜਾ ਕਿ ਹਰੇਕ ਪਿੰਡ ਦਾ, ਜਿਵੇਂ ਕਿ ਆਪਾਂ ਗੁੱਦੜ ਪੈਣੀ ਲਾ ਲਈਏ, ਕੁਰਕਾ ਲਾ ਲਈਏ, ਢਾਣੀ ਮੋਹਣਾ, ਅੱਡ ਅੱਡ ਪ੍ਰਾਇਮਰੀ ਸਕੂਲਾਂ ਦੇ ਵਿੱਚ ਉੱਥੇ ਹੀ ਉਹਨਾਂ ਨੂੰ ਜਿਹੜਾ ਪ੍ਰੋਵਾਈਡ ਕਰਵਾਇਆ ਜਾਵੇ।
ਹੂੰ
ਕੋਈ ਲਿਸਟ ਵਗੈਰਾ ਸਾਰੇ ਪਰਿਵਾਰ ਦੀ ਵਗੈਰਾ ਹੈਗੀਆਂ ਨੇ ਤੇ ਆਪੋ ਦੇ ਉਹਨਾਂ ਦਾ ਸਮਾਨ ਹਰੇਕ ਨੂੰ ਜੋ ਵੀ ਹੈ, ਕਿਸ ਚੀਜ਼ ਦੀ ਦਵਾਈ ਦੀ ਲੋੜ ਹੈ, ਪਸ਼ੂਆਂ ਡੰਗਰਾਂ ਦੀ ਦਵਾਈ ਦੀ ਲੋੜ ਹੈ, ਉਹ ਪ੍ਰਾਇਮਰੀ ਸਕੂਲ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਵੇ।
ਹੁਣ ਜਿਵੇਂ ਆਹ ਪਿੱਲਰ ਟੁੱਟ ਗਏ ਨੇ, ਨੀਆਂ ਬਹਿ ਗਈਆਂ ਜੀ ਕਮਰਿਆਂ ਦੇ ਵਿੱਚ, ਫਿਰ ਕਲਾਸਾਂ ਕਿੱਥੇ ਲੱਗਣਗੀਆਂ?
ਜੋ ਤੇ ਕੋਸ਼ਿਸ਼ ਕਰਦੇ ਹਾਂ ਜੀ, ਅਸੀਂ ਇਹ ਕਹਿਣਾ ਚਾਹੁੰਦੇ, ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਹੈ। ਹੁਣ ਅਸੀਂ ਤਾਂ ਸਾਹਮਣੇ ਫੋਟੋ ਤੁਹਾਡੇ ਸਾਹਮਣੇ ਲਾਈਵ ਤੁਸੀਂ ਦਿਖਾ ਰਹੇ ਹੋ। ਅਸੀਂ ਤੇ ਇਹ ਕਹਿਣਾ ਚਾਹੁੰਦੇ ਪ੍ਰਸ਼ਾਸਨ ਆ ਕੇ ਦੇਖੇ ਜੀ, ਜੇ ਪਿੱਲਰ ਟੁੱਟ ਗਏ ਨੇ, ਹੋ ਸਕਦਾ ਹੈ ਵੀ ਅਜੇ ਹੋਰ ਵੀ ਨੁਕਸਾਨ ਹੋਏਗਾ, ਜਿਵੇਂ ਜਿਵੇਂ ਧੁੱਪ ਨਿਕਲੇਗੀ, ਧੁੱਪਾਂ ਪੈਣਗੀਆਂ, ਪਾਣੀ ਸੁੱਕੇਗਾ।
ਜੀ।
ਪਾਣੀ ਸੁੱਕਣ ਦੇ ਨਾਲ ਵੇਖੋ ਜੀ ਕਿੱਥੇ ਕਿੱਥੇ ਦਲੀਜਾਂ ਪੈ ਰਹੀਆਂ ਨੇ ਜਾਂ ਪੈ ਗਈਆਂ ਨੇ, ਡਿੱਗਣ ਹੋ ਗਏ। ਇਹ ਪ੍ਰਸ਼ਾਸਨ ਨੂੰ ਚਾਹੀਦਾ ਆ ਕੇ ਪਤਾ ਕਰਨਾ ਚਾਹੀਦਾ। ਅੱਗੇ ਤੋਂ ਬੱਚੇ ਪੜਾਉਣੇ, ਬੱਚੇ ਹੋ ਸਕਦਾ ਹੈ ਸਾਨੂੰ ਇੱਥੇ ਕਮਰਿਆਂ ਦੇ ਵਿੱਚ ਨਾ ਛੱਡਣੇ ਪੈਣ, ਬਾਹਰ ਪੜਾਉਣੇ ਪੈਣ ਟੀਚਰਾਂ ਨੂੰ।
ਜੀ, ਤਾਂ ਬਿਲਕੁਲ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਪਿੱਲਰ ਟੁੱਟ ਚੁੱਕੇ ਨੇ ਤੇ ਜਿਹੜਾ ਨੀਆਂ ਵੀ ਬੈਠ ਚੁੱਕੀਆਂ, ਫਰਸ਼ ਬੈਠ ਚੁੱਕੇ ਨੇ ਸਕੂਲ ਦੇ, ਤੇ ਕਾਫੀ ਜਿਹੜਾ ਨੁਕਸਾਨ ਜਿਹੜਾ ਹੋ ਗਿਆ ਜੀ। ਸਰਪੰਚ ਸਾਹਿਬ, ਹੋਰ ਕੀ ਕਹੋਗੇ?
ਅਸੀਂ ਸਰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਪਾਣੀ ਥੱਲੜੇ ਹੈਗੇ ਲੇਵਲ ਉਹ ਪਾਣੀ ਦਾ ਬਹੁਤ ਬੁਰਾ ਹਾਲ ਹੋ ਚੁੱਕਾ।
ਜੀ,
ਪਾਣੀ ਪੀਣ ਵਾਸਤੇ ਜਿਹੜਾ ਸਾਨੂੰ ਇੱਕ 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 ਘਰ ਨੂੰ, ਪਰਿਵਾਰ ਨੂੰ ਪ੍ਰੋਵਾਈਡ ਕਰਵਾਇਆ ਜਾਵੇ ਆਰ ਓ ਆਰ ਓ ਨਾਲ ਜਿਹੜੇ ਵੀ ਪਰਿਵਾਰ ਨੂੰ ਆਰ ਓ ਕਰਾਇਆ ਜਾਵੇ, ਕਿਉਂ ਸੰਸਥਾ ਵਾਲੇ ਵਿਚਾਰੇ ਜਿੰਨੇ ਕੁ ਆਉਂਦੇ ਐ ਪਾਣੀ ਬੋਤਲਾਂ ਦੇ ਦੇ, ਪਰ ਬੋਤਲਾਂ ਨਾਲ ਪੂਰੀ ਨਹੀਂ ਪੈਂਦੀ ਜੀ।
ਜੀ,
ਅਸੀਂ ਇਹ ਕੋਸ਼ਿਸ਼ ਕਰਦੇ, ਅਫਸਰ ਆਉਂਦੇ ਆ ਜਾਂ ਕੋਈ ਬਾਹਰੋਂ ਆਉਂਦੇ ਆ ਸੰਸਥਾ ਵਾਲੇ, ਅਸੀਂ ਉਹਨਾਂ ਨੂੰ ਪਾਣੀ ਪਾਉਣਾ ਹੁੰਦਾ ਹੈ ਜਾਂ ਦੇਣਾ ਹੁੰਦਾ ਹੈ, ਅਸੀਂ ਉਹਨਾਂ ਦੇ ਵੀ ਕੋਆਪਰੇਟ ਉਹਨਾਂ ਨੂੰ ਕਰਨਾ ਹੁੰਦਾ। ਸਾਨੂੰ ਇਹ ਵੀ ਇੱਕ ਇੱਕ ਘਰ ਨੂੰ ਜਿਹੜਾ ਹੈ ਆਰ ਓ ਪ੍ਰੋਵਾਈਡ ਕਰਵਾਇਆ ਜਾਵੇ।
ਠੀਕ।